ਸਤਿ ਸ੍ਰੀ ਅਕਾਲ ਵੀਰ ਜੀ, Sonu Randhawa dairy farm ਤੇ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਜਿਹੜੇ Sonu Randhawa dairy farm ਨੂੰ ਪਿਆਰ ਕਰਦੇ ਉਹਨਾਂ ਦਾ ਦਿਲੋਂ ਧੰਨਵਾਦ ਆ ਵੀਰ ਜੀ। ਜਿਹੜੇ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਆ, ਬਾਹਰੋਂ ਵੀ ਅੰਦਰੋਂ ਵੀਰ ਜੀ ਫੋਨ ਆਉਂਦੇ ਆ Sonu Randhawa dairy farm ਨੂੰ। ਬਾਕੀ ਵੀਰ ਜੀ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਕਰੋ ਸਬਸਕ੍ਰਾਈਬਰ, ਨਾਲ ਲੱਗਾ ਘੰਟੀ ਦਾ ਬਟਨ ਦਬਾਓ, ਆਉਣ ਵਾਲੀ ਨੋਟੀਫਿਕੇਸ਼ਨ ਤੁਹਾਨੂੰ ਵੀਰਾਂ ਨੂੰ ਪਹੁੰਚ ਸਕੇ। ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ ਬੜਾ ਵਧੀਆ ਪਿਆਰ ਸੰਯੋਗ। ਕੱਲ ਵੀਡੀਓ ਪਾਈ ਸੀ ਦੋਵਾਂ ਝੋਟੀਆਂ ਦੀ, ਉਹਨਾਂ ਚੋਂ ਇੱਕ ਝੋਟੀ ਅੱਜ ਸੇਲ ਹੋ ਗਈ ਆ, ਇੱਕ ਹੈਗੀ ਆ। ਐਦਾਂ ਵੀਰ ਜੀ ਆਉਣ ਵਾਲੇ ਦਿਨਾਂ 'ਚ ਹੌਲੀ ਹੌਲੀ ਵੀਡੀਓ ਚਲੋ ਮਹਾਰਾਜ ਦੀ ਕਿਰਪਾ ਨਾਲ ਤੁਹਾਡੇ ਤੱਕ ਪਹੁੰਚਦੀ ਆ। ਥੋੜਾ ਜਿਹਾ ਵਿੱਚੋਂ ਚੈਨਲ ਬੰਦ ਰੱਖਿਆ, ਉਹਦਾ ਕਰਕੇ ਥੋੜੀ ਜਿਹੀ ਵੀਡੀਓ ਨਹੀਂ ਚਾ, ਹੁਣ ਮਹਾਰਾਜ ਦੀ ਕਿਰਪਾ ਨਾਲ ਚੱਲਣ ਡੈ ਪਈ ਆ। ਬਾਕੀ ਵੀਰ ਜੀ ਝੋਟੀਆਂ ਅੱਜ ਤੁਹਾਨੂੰ ਤਿੰਨ ਵਿਖਾਵਾਂਗੇ ਮਹਾਰਾਜ ਦੀ ਕਿਰਪਾ ਨਾਲ। ਦੋਵਾਂ ਝੋਟੀਆਂ ਕੋ ਦੁੱਧ ਹੋਊਗਾ ਸੋਲਾਂ ਤੋਂ ਬਾਹਰ, ਇੱਕ ਕੋ ਸੋਲਾਂ ਹੋਊਗਾ, ਪਰ ਆਪਾਂ ਤਿੰਨਾਂ ਕੋ ਸੋਲਾਂ ਹੀ ਦੱਸਾਂਗੇ ਭਾਜੀ। ਤਿੰਨਾਂ ਝੋਟੀਆਂ ਕੋ ਸੋਲਾਂ ਸੋਲਾਂ ਕਿਲੋ ਦੁੱਧ ਦੱਸਾਂਗੇ, ਚੋ ਕੇ ਦਊਂਗਾ ਵੀਰ ਜੀ। ਇੱਕ ਤੇ ਹੁੰਦਾ ਨਾ ਦੇ ਦੂਗੀ, ਉਹ ਕੰਮ ਨਹੀਂ ਵੀਰ ਜੀ। ਸੋਨੂ ਦੇ ਅੱਡੇ ਦੇ ਉੱਤੇ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ ਵੀਰ ਜੀ ਸੋਲਾਂ ਸੋਲਾਂ ਕਿਲੋ ਤਿੰਨਾਂ ਝੋਟੀਆਂ ਕੋ ਚੋ ਕੇ ਲੈ ਜਿਓ। ਬਾਕੀ ਵੀਰ ਜੀ ਭਰਾ ਤੁਹਾਡੇ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਬਟਾਲਾ ਆਪਾਂ ਨੂੰ ਅੱਠ ਕਿਲੋਮੀਟਰ ਆ ਤੇ ਮਹਿਤਾ ਚੌਂਕ ਵੀ ਅੱਠ ਕਿਲੋਮੀਟਰ ਆ। ਅਚਲ ਸਾਹਿਬ ਗੁਰੂ ਨਾਨਕ ਪਾਤਸ਼ਾਹ ਜੀ ਦਾ ਗੁਰਦੁਆਰਾ ਵਾ, ਉੱਥੋਂ ਆਪਣਾ ਦੋ ਕਿਲੋਮੀਟਰ ਪਿੰਡ ਆ ਜੀ। ਨਾਗੀਆਣਾ ਸਾਹਿਬ ਵੀ ਬਹੁਤ ਮਹਾਨ ਹਸਤੇ ਗੁਰਦੁਆਰਾ ਸਾਹਿਬ, ਉਹ ਤਿੰਨ ਕਿਲੋਮੀਟਰ ਆ ਜੀ। ਤੇ ਭਰਾ ਤੁਹਾਡੇ ਦਾ ਨੰਬਰ ਹੈਗਾ ਵਾ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ। ਭਰਾ ਤੁਹਾਡਾ ਜਦੋਂ ਮਰਜ਼ੀ WhatsApp ਤੇ ਗੱਲ ਕਰੋ, ਭਾਵੇਂ ਉੱਦਾਂ ਕਰੋ। ਬਾਕੀ ਵੀਰ ਜੀ ਕਿਸੇ ਵੀ ਵੀਰ ਭੈਣ ਭਰਾ ਦੀ ਮਹੀਂ ਚੋਣ ਟੈਟ ਹੋ ਜਾਂਦੀ ਆ ਵੀਰ ਜੀ, ਉਹ ਤੁਹਾਡਾ ਭਰਾ ਸੇਵਾ ਕਰਕੇ ਦਊਗਾ ਤੁਹਾਨੂੰ। ਬਿਲਕੁਲ ਚੋਣ ਵਧੀਆ, ਮੁੱਗ ਵਰਗਾ, ਅੰਗੂਠੇ ਵਰਗੀ ਮੋਟੀ ਧਾਰ ਆਊਗੀ, ਜਿਹਦੀ ਵਾਲ ਵਰਗੀ ਧਾਰ ਕਈਆਂ ਮਈਆਂ ਦੀ ਆਉਂਦੀ ਆ ਨਾ, ਉਹ ਵੀਰ ਜੀ ਕਈਆਂ ਦੇ ਹੱਥ ਰਹਿ ਜਾਂਦੇ, ਬੀਬੀਆਂ ਦੇ, ਭੈਣਾਂ ਦੇ, ਮਾਵਾਂ ਦੇ, ਵੀ ਧਾਰ ਬੜੀ ਬਰੀਕ ਹੋ ਗਈ ਆ। ਉਹ ਵੀਰ ਜੀ ਮੈਂ ਠੀਕ ਕਰਕੇ ਦਿੰਦਾ ਜੇ, ਜਦੋਂ ਮਰਜ਼ੀ ਸੇਵਾ ਦਾ ਮੌਕਾ ਬਖਸ਼ੋ। ਤੁਹਾਡੇ ਭਰਾ ਦਾ ਨੰਬਰ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ ਚੱਲਣ ਡਿਆ ਟਾਈਟਲ 'ਚ। ਚਲੋ ਵੀਰ ਜੀ ਹੁਣ ਗੱਲ ਚਲਾਉਂਦੇ ਹੋਏ ਦੂਜਾ ਸੂਆ ਝੋਟੀ ਆ ਵੀਰ ਜੀ। ਦੁੱਧ ਵੀਰ ਜੀ ਇਹਦੇ ਕੋਲ ਜ਼ਿਆਦਾ ਹੋਊਗਾ, ਬਿਊਟੀ ਪਹਿਲੋਂ ਵੇਖ ਲਓ, ਪਰ ਆਪਾਂ ਵੀਰ ਜੀ ਸੋਲਾਂ ਕਿਲੋ ਦੀ ਗਾਰੰਟੀ ਤੁਹਾਡੇ ਘਰ ਤੱਕ ਲੈ ਲਾਂਗੇ ਵੀਰ ਜੀ। ਵੇਖੋ ਭਾਜੀ ਝੋਟੀ ਨੇੜੇ ਲਾ ਕੇ ਕੈਮਰਾ ਵਿਖਾਲ ਦੋ, ਥਣ ਲੇਵਾ ਪੀੜੀ ਦੇ ਪਾਵੇ ਵਰਗਾ ਲੋਕ ਕਹਿ ਦਿੰਦੇ ਆ ਭਾਜੀ, ਆਡਾ ਏਡਾ ਮੋਟਾ ਥਣ ਲੇਵਾ ਨਹੀਂ ਜੇ ਲੱਗਦਾ ਭਾਜੀ। ਝੋਟੀ ਨੂੰ ਵੇਖੋ, ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਝੋਟੀ ਬਾਕੀ ਵੀਰ ਜੀ ਮੁੱਲ ਭਾਵਾਂ ਦੀ ਗੱਲ ਕਰੀਏ ਤੇ ਜਾਇਜ਼ ਮੁੱਲ ਭਾਅ ਹੋਣਗੇ, ਪਿਆਰ ਨਾਲ ਜਿਹੜਾ ਮਰਜ਼ੀ ਮੇਰਾ ਵੀਰ ਭੈਣ ਭਰਾ ਝੋਟੀ ਲੈ ਜੇ ਮਹਾਰਾਜ ਦੀ ਕਿਰਪਾ ਦੇ ਨਾਲ। ਬਾਕੀ ਥਣ ਲੇਵਾ ਤੁਹਾਨੂੰ ਵਿਖਾਲ ਦਿੰਨੇ ਆ ਵੀਰ ਜੀ। ਵੇਖੋ ਭਾਜੀ ਗਾਲਲੇ ਥਣ ਦਾ ਸਪੇਸ ਵੇਖੋ, ਮੋਟਾ ਮੋਟਾ ਰੁੱਗ ਰੁੱਗ ਦਾ ਥਣ ਲੱਗਾ ਜੇ। ਤੇ ਜੇ ਗੱਲ ਕਰੀਏ ਮਗਰੋਂ ਆਰਡਰ ਦੀ ਤੇ ਤੂੰ ਨੂੰ ਲੇਵਾ ਟੱਚ ਹੁੰਦਾ ਜੇ। ਤੇ ਜੇ ਗੱਲ ਕਰੀਏ ਫੇਰ ਪਰਲੀ ਛੱਤ ਵੀ ਤੁਹਾਨੂੰ ਵਿਖਾਲ ਦਿੰਨੇ ਆ। ਵੇਖੋ ਭਾਜੀ ਛੱਤ ਦਾ ਥਣ ਵੇਖੋ ਭਾਜੀ, ਪੀੜ੍ਹੀ ਤੋਂ ਮੋਟਾ ਥਣ ਜੇ ਵੀਰ ਜੀ। ਤੇ ਵੱਡੀ ਦੀ ਗੱਲ ਕਰੀਏ ਤਾਂ ਛੇ ਫੁੱਟ ਝੋਟੀ ਦੀ ਹਾਈਟ ਆ ਤੇ ਸਿੰਗੀ ਸਿੰਗੀ ਸੁੰਗੀ ਸੰਗੀ ਵੇਖੋ ਭਾਜੀ ਮਹਾਰਾਜ ਦੀ ਕਿਰਪਾ ਨਾਲ। ਹੁਣ ਵੀਰ ਜੀ ਗੱਲ ਕਰੀਏ ਤੁਹਾਨੂੰ ਝੋਟੀ ਇਹ ਤੋਂ ਗਾਲ ਲਈ ਤੇ ਸਿੰਗ ਸ਼ਿੰਗਾਰ ਦੀ ਗੱਲ ਕਰੀਏ ਤੇ ਛੋਟਾ ਛੋਟਾ ਸਿੰਗ ਆ। ਵੇਖੋ ਪੱਠੇ ਖਾ ਰਹੀਆਂ ਤੇ ਵੇਖ ਲਓ ਸਿੰਗ ਸ਼ਿੰਗਾਰ। ਗੱਲ ਕਰੀਏ ਆਰਡਰ ਦੀ ਤੇ ਫੋਰ ਬਾਈ ਫੋਰ ਹੀ ਆਰਡਰ ਲੱਗਾ ਵਾ ਝੋਟੀ ਨੂੰ। ਜੇ ਗੱਲ ਕਰੀਏ ਪਿੱਛੇ ਦੀ ਵੀ ਪਿੱਛਿਓਂ ਵੀ ਲੇਵਾ ਮਾਨੇ ਗਾਈਆਂ ਵਾਲਾ ਵਲੈਤਣਾ ਗਾਈਆਂ ਵਾਲਾ ਲੇਵਾ ਇਹੋ ਜਿਹਾ ਵੀਰ ਜੀ, ਕੱਟ ਵਾਲਾ ਲੇਵਾ ਜੇ। ਪਿੱਠ ਪੁੜੇ ਦੀ ਗੱਲ ਕਰੀਏ ਤੇ ਵੱਡੀ ਵੇਖ ਲਓ ਝੋਟੀ ਕਿੱਡੀ ਆ। ਜੇ ਗੱਲ ਕਰੀਏ ਗੁੱਠਾਂ ਦੀ ਤੇ ਗੁੱਠਾਂ ਵੀ ਭਾਜੀ ਤੁਹਾਨੂੰ ਵਿਖਾਲ ਦਿੰਨੇ ਆਂ ਦੀ ਵੀ ਗੁੱਠਾਂ ਵੇਖ ਲਓ ਭਾਜੀ, ਤੇ ਗੁੱਠਾਂ ਦੀ ਐਂ ਦੀ ਵੀ ਗੱਲ ਕਰ ਲਓ ਭਾਜੀ। ਵੇਖੋ ਭਾਜੀ ਚੂਨ ਵਾਲਾ ਥਣ ਲੇਵਾ, ਝੋਟੀ ਨੂੰ ਮੋਟਾ ਮੋਟਾ ਥਣ ਲੱਗਾ ਜੇ ਲੇਵਾ ਥਣ ਲੇਵਾ। ਜੇ ਸਿੰਗ ਸ਼ਿੰਗਾਰ ਦੀ ਗੱਲ ਕਰੀਏ ਤੇ ਛੋਟਾ ਛੋਟਾ ਸਿੰਗ ਜੇ। ਸਿੱਧੀ ਦੀ ਗੱਲ ਕਰੀਏ ਤੇ ਗਾਡਰ ਵਰਗੀ ਸਿੱਧੀ ਝੋਟੀ ਜੇ। ਤੇ ਜੇ ਗੱਲ ਕਰੀਏ ਟੈਰਾਲੀਨ ਕੱਪੜੇ ਵਾਂਗੂ ਚੁੰਡੀ ਜਿੱਥੋਂ ਮਰਜ਼ੀ ਭਰ ਲਓ। ਗੱਲ ਕਰੀਏ ਵੀਰ ਜੀ ਹੁਣ ਸ਼ੌਂਕ ਮਿੱਤਰਾਂ ਵੀਰਾਂ ਦਾ ਕਰਾਈਏ ਤੇ ਵੀਰ ਜੀ ਤੂੰ ਨੂੰ ਟੱਚ ਲੇਵਾ ਕਰਦਾ ਜੇ। ਚੱਲ ਬੇਟਾ ਚੱਲ ਚੱਲ ਬੇਟਾ। ਵੇਖੋ ਭਾਜੀ ਤੁਰਿਆ ਨਹੀਂ ਝੋਟੀ ਕੋ ਜਾ ਰਿਹਾ, ਟਾਈਮ ਦੀ ਵੀਡੀਓ ਜੇ ਭਾਜੀ। ਹੁਣ ਗੱਲ ਕਰੀਏ ਗਾੜੀ ਡਾਇਮੰਡ ਪੀਸ ਦੀ, ਵੇਖੋ ਭਾਜੀ ਡਾਇਮੰਡ ਨਿਖੜੀ ਝੋਟੀ, ਸੋਲਾਂ ਤੋਂ ਵੀ ਦੁੱਧ ਬਾਹਰ ਹੋਊਗਾ, ਤੂੰ ਨੂੰ ਲੇਵਾ ਟੱਚ ਕਰਦਾ ਜੇ ਭਾਜੀ। ਵੇਖੋ ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ ਝੋਟੀ ਵੇਖੋ ਭਾਜੀ ਟੂੰਬ ਦਾ ਬੱਚਾ ਆਈ ਜੇ। ਵੇਖੋ ਭਾਜੀ ਹਾ ਹਾ ਓਏ ਓਏ ਬੱਚਾ ਦੂਜਾ ਚੁੰਗਦਾ। ਵੇਖੋ ਵੀਰ ਜੀ ਆਰਡਰ ਕੁਆਲਿਟੀ ਵੇਖੋ, ਆਰਡਰ ਆਰਡਰ ਵੇਖੋ। ਤੇ ਜੇ ਗੱਲ ਕਰੀਏ ਵੀਰ ਜੀ ਆ ਆ ਆ ਆ ਆ ਆ ਵੇਖੋ ਭਾਜੀ ਵੇਨਸ ਮੂਨਸ। ਆਹ ਲਓ ਫੜੋ, ਮੈਂ ਕੈਮਰਾਮੈਨ ਸਾਹਿਬ ਫੜੋ, ਮੈਂ ਤੋਰ ਕੇ ਝੋਟੀ ਵਿਖਾਵਾਂ, ਵੀਰਾਂ ਦਾ ਸ਼ੌਂਕ ਪੂਰਾ ਕਰਾਵਾਂ। ਜੇ ਉਹ ਵੀ ਤੋਰ ਕੇ ਵਿਖਾ ਲੈਣੀ, ਬਾਅਦ ਚ ਵਿਖਾ ਲੈਣੀ। ਵੇਖੋ ਭਾਜੀ ਵੇਖੋ ਪਿਛਲੇ ਪਾਸੇ ਵਿਖਾ ਲਓ। ਵੇਖੋ ਵੀਰ ਜੀ ਥਣ ਲੇਵਾ ਵੀਰ ਜੀ ਗਾਵਾਂ ਨੂੰ ਇਹ ਭਾਜੀ ਟਾਈਮ ਦਾ ਹਜੇ ਝੋਟੀ ਨੂੰ ਪਸਮਾ ਨਹੀਂ ਜੇ ਲਾਇਆ ਵੀਰ ਜੀ। ਨੇੜੇ ਲਾ ਕੇ ਕੈਮਰਾ ਵਿਖਾ ਦਿਓ ਵੀਰ ਜੀ। ਵੇਖੋ ਭਾਜੀ ਥਣ ਲੇਵਾ ਜਿੱਦਾਂ ਬਲੈਤਣਾ ਗਾਵਾਂ ਨੂੰ ਲੱਗਾ ਹੁੰਦਾ ਜੇ ਭਾਜੀ। ਆਹ ਫੋਰ ਬਾਈ ਫੋਰ ਆ ਜੇ, ਫੋਰ ਬਾਈ ਫੋਰ।
ਹਾਂਜੀ, ਅਡਰ ਵੀਰ ਜੀ ਆ ਗਿਆ ਬਿਲਕੁਲ ਫੋਰ ਬਾਈ ਫੋਰ। ਚੱਲ ਬੇਟਾ। ਤੇ ਜੇ ਗੱਲ ਕਰੀਏ ਸਕਿਨ, ਪਤਲੀ ਪਤਲੀ ਸਕਿਨ ਆ ਤੇ ਲੇਵਾ ਵੇਖੋ, ਦਰਸ਼ਨ ਕਰਾਓ ਲੇਵੇ ਦੇ, ਵੇਖੋ ਭਾਜੀ। ਹੁਣ ਜੇ ਗੱਲ ਕਰੀਏ ਤੇ ਮੁੱਲ ਭਾਅ ਦੀ, ਤੇ ਮੁੱਲ ਭਾਅ ਬਿਲਕੁਲ ਜਾਇਜ਼ ਹੋਣਗੇ। ਆ ਵੀ ਝੋਟੀ ਤੁਹਾਨੂੰ ਤੋਰ ਕੇ ਵਿਖਾ ਦਈਏ। ਪਹਿਲੋਂ ਗੱਲ ਕਰੀਏ ਜੇ ਇਹਦੀ ਸਕੀਨੀਆਂ ਦੀ ਤੇ ਬਿਊਟੀ ਬਾਡੀ ਇਹਦੀ ਪਹਿਲੋਂ ਵੇਖੋ, ਵੇਖੋ ਬੂਟੀ, ਪਿਓਰ ਬਿਊਟੀ। ਤੇ ਜੇ ਗੱਲ ਕਰੀਏ ਤੇ ਹੁਣ ਥਣ ਲੇਵੇ ਦੀ, ਕਰੋ ਚੈੱਕ ਥਣ ਲੇਵਾ, ਵੇਖੋ ਵੀਰ ਜੀ ਥਣ ਲੇਵਾ। ਮਹਾਰਾਜ ਦੀ ਕਿਰਪਾ ਨਾਲ ਹੋ ਤੇ ਹਨੇਰਾ ਹੀ ਵੀ ਆ, ਕਿਉਂ ਅੱਜ ਧੁੰਦ ਨਹੀਂ ਲੱਥੀ, ਤਰਪਾਲ ਚੁੱਕੀ ਨਹੀਂ ਗਈ ਤੇ ਅੰਦਰ ਅੰਦਰ ਹੀ ਤੁਹਾਨੂੰ ਵਿਊ ਵਿਖਾਉਂਦੇ ਆ। ਮਹਾਰਾਜ ਦੀ ਕਿਰਪਾ ਦੇ ਨਾਲ ਭਾਜੀ ਬਿਲਕੁਲ ਹੀ ਜਾਇਜ਼ ਭਾਵਾਂ ਦੇ ਵਿੱਚ ਜਾਇਜ਼ ਝੋਟੀਆਂ ਹੋਣਗੀਆਂ। ਗੱਲ ਕਰੀਏ ਤੇ ਅੰਦਰ ਦਾ ਵਿਊ ਹੀ ਵਿਖਾਉਣ ਡੇ ਆ। ਤਰਪਾਲ ਅੱਜ ਚੁੱਕੀ ਨਹੀਂ ਗਈ ਇਸ ਕਰਕੇ ਕਿ ਵੀਰ ਜੀ ਤਰਪਾਲ ਠੰਡ ਧੁੰਦ ਬਹੁਤ ਜ਼ਿਆਦਾ ਸੀ ਤੇ ਧੁੰਦ ਦੇ ਕਰਕੇ ਤਰਪਾਲ ਅੱਜ ਅੰਦਰੋਂ ਨਹੀਂ ਚੁੱਕੀ ਗਈ। ਬਾਕੀ ਭਾਜੀ ਝੋਟੀਆਂ ਤੁਹਾਨੂੰ ਤਿੰਨ ਵਿਖਾਈਆਂ, ਤਿੰਨਾਂ ਝੋਟੀਆਂ ਕੋ ਸੋਲਾਂ ਸੋਲਾਂ ਕਿਲੋ ਦੀ Sonu Randhawa ਗਾਰੰਟੀ ਲਊ ਤੁਹਾਡੇ ਘਰ ਤੱਕਰ। ਮੈਂ ਕੱਲ ਵੀ ਗੱਲ ਕੀਤੀ ਵੀਡੀਓ ਦੀ ਪਾਈ ਸੀ, ਲੋਕ ਵੀਰ ਭੈਣ ਭਰਾ ਬੜਾ ਕੰਮ ਕਰਨ ਡੇ ਆ। ਅੱਠ ਨੌ ਕਿਲੋ ਲੋਕਾਂ ਦੀ ਮਹੀਂ ਥੱਲੇ ਬੋਲੀ ਹੁੰਦੀ ਹੈ ਤੇ ਆਂਦੇ ਸੋਲਾਂ ਕਿਲੋ ਜਾ ਕੇ ਦੇ ਦੂਗੀ। ਜਾ ਕੇ ਦੇਣ ਦੀ ਤੇ ਚਵਾਉਣ ਦੀ ਗੱਲ ਬਹੁਤ ਅੰਤਰ ਜੇ ਭਾਜੀ। Sonu Randhawa dairy farm ਦੀ ਇਹੋ ਹੀ ਖਾਸੀਅਤ ਆ ਵੀ ਦੋ ਟਾਈਮ ਤਿੰਨ ਟਾਈਮ Sonu Randhawa dairy farm ਇੱਥੇ ਮਈਆਂ ਤੁਹਾਨੂੰ ਚਵਾ ਕੇ ਦੁੱਧ ਵਿਖਾਊਗਾ। ਇਹ ਨਹੀਂ ਆਖੂਗਾ ਵੀ ਅੱਠ ਦਸ ਕਿਲੋ ਮੈਂ ਕੋ ਬੋਲੀ ਆ ਤੇ ਜਾ ਕੇ ਵੀਹ ਕਿਲੋ ਦੇ ਦੂਗੀ। ਉਹ ਕੰਮ ਅਸੀਂ ਨਹੀਂ ਜੇ ਭਾਜੀ ਕਰਦੇ। ਅਸੀਂ ਤਾਜੀ ਸੂਈ ਝੋਟੀ ਦੋ ਚਾਰ ਪੰਜ ਦਸ ਦਿਨ ਅਸੀਂ ਘਰ ਦੁੱਧ ਤੇ ਲਿਆ ਕੇ ਫਿਰ ਭਾਜੀ ਐ ਗਾਹਕ ਦਾ ਸ਼ੌਂਕ ਪੂਰਾ ਕਰਾਈਦਾ ਜੇ। ਕਿਉਂ ਚੰਗੇ ਦੁੱਧ ਵਾਲੀਆਂ ਤੇ ਨਸਲਾਂ ਬਰੀਡਾਂ ਜਿਹੜੀਆਂ ਦੂਰੋਂ ਪਤਾ ਲੱਗ ਜਾਂਦਾ, ਜਿਹੜੀ ਮਹੀਂ ਨੇ ਭਾਜੀ ਦੁੱਧ ਦੇਣਾ ਉਹ ਤੇ ਮਹਾਰਾਜ ਦੀ ਕਿਰਪਾ ਦੇ ਨਾਲ ਵੀਰ ਜੀ ਪਤਾ ਲੱਗ ਜਾਂਦਾ। ਬਾਕੀ ਤੁਹਾਡੇ ਭਰਾ ਦਾ ਪਿੰਡ ਹੈਗਾ ਜੈਤੋ ਸਰਜਾ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ ਵੀਰ ਜੀ। ਫੋਨ ਨੰਬਰ ਤੁਹਾਡੇ ਭਰਾ ਦਾ ਹੈਗਾ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ। ਦੂਜਾ ਨੰਬਰ ਹੈਗਾ ਬਾਹਠ ਅੱਠ ਅੜਤਾਲੀ, ਨਹੀਂ ਆਪਣਾ ਦੂਜਾ ਨੰਬਰ ਹੈਗਾ ਬਾਹਠ ਅੱਠ ਅੜਤਾਲੀ ਜ਼ੀਰੋ ਚੌਂਹਠ ਤਿਹੱਤਰ। ਦੂਜਾ ਨੰਬਰ ਜੀ ਇਹੋ ਹੀ ਹੈ ਨਾ ਜੀ, ਬਾਹਠ ਅੱਠ ਬਤਾਲੀ ਜ਼ੀਰੋ ਚੌਂਹਠ ਤਿਹੱਤਰ। ਕਿਸੇ ਵੇਲੇ ਅਠਾਨਵੇਂ ਸੱਤ ਵਾਲਾ ਨਹੀਂ ਲੱਗਦਾ ਤੇ ਮੇਰੇ ਘਰ ਦਾ ਨੰਬਰ ਜਦੋਂ ਮਰਜ਼ੀ ਲਾ ਸਕਦੇ, ਗੁੱਡੀ ਬੇਟੇ ਕੋ ਹੁੰਦਾ ਵਾ। ਬਾਹਠ ਅੱਠ ਬਤਾਲੀ ਜ਼ੀਰੋ ਚੌਂਹਠ ਤਿਹੱਤਰ ਇਹ ਘਰ ਦਾ ਨੰਬਰ ਜੇ। ਦੂਜਾ ਨੰਬਰ ਮੇਰਾ ਹੈਗਾ ਅਠਾਨਵੇਂ, ਤੁਹਾਡੇ ਭਰਾ ਦਾ ਨੰਬਰ ਜੱਗੇ ਬੌਸ ਦਾ ਅਠਾਨਵੇਂ ਸੱਤ ਤਿਰਾਸੀ ਚੁਰਾਨਵੇਂ ਸੱਤ ਇਕਵੰਜਾ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।